ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਧੀਆਂ ਬਾਰੇ। ਸਭ ਤੋਂ ਪਹਿਲਾਂ ਮੈਂ ਗੱਲ ਇਹ ਕਹੂੰਗੀ ਵੀ ਧੀਆਂ ਲਈ ਚੰਗੇ ਵਰ ਟੋਲਿਆ ਕਰੋ, ਨਾ ਕਿ ਇਕੱਲੇ ਘਰਾਂ 'ਤੇ ਜ਼ੋਰ ਲਾਇਆ ਕਰੋ। ਸਾਨੂੰ ਧੀਆਂ ਲਈ ਵਰ ਚੰਗੇ ਚਾਹੀਦੇ ਆ, ਨਾ ਕਿ ਇਕੱਲੇ ਘਰ ਚੰਗੇ ਚਾਹੀਦੇ ਆ। ਠੀਕ ਹੈ ਜੀ। ਅਸੀਂ ਦੌਲਤਾਂ ਸ਼ੋਹਰਤਾਂ ਵਾਲੇ ਬੰਦੇ ਟੋਲ ਤਾਂ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਬਈ ਆਪਣੀ ਧੀ ਲਈ ਕੋਈ ਧਨਾਢ ਟੋਲੀਏ, ਜ਼ਮੀਨਾਂ ਜਾਇਦਾਦਾਂ ਵਾਲਾ ਟੋਲੀਏ, ਚੰਗੀਆਂ ਕੋਠੀਆਂ ਕਾਰਾਂ ਵਾਲਾ ਟੋਲੀਏ। ਦੇਖੋ, ਇਹ ਚੀਜ਼ਾਂ ਜਿਹੜੀਆਂ, ਇਹ ਸਾਡੀਆਂ ਜ਼ਰੂਰਤਾਂ ਨੇ। ਧੀ ਨੇ ਜ਼ਿੰਦਗੀ ਮੁੰਡੇ ਨਾਲ ਕੱਟਣੀ ਆ, ਨਾ ਕਿ ਕੋਠੀਆਂ ਕਾਰਾਂ ਨਾਲ ਕੱਟਣੀ ਆ। ਠੀਕ ਹੈ ਜੀ। ਜ਼ਮੀਨ ਜਾਇਦਾਦ ਵੀ ਘੱਟ ਚੱਲ ਜੂ, ਕੋਠੀਆਂ ਕਾਰਾਂ, ਸਾਦਾ ਮਕਾਨ ਚੱਲ ਜੂ, ਛੋਟੀ ਗੱਡੀ ਚੱਲ ਜੂ, ਪਰ ਜਿੱਥੇ ਧੀ ਭੈਣ ਕਿਸੇ ਮਾੜੇ ਮੁੰਡੇ ਦੇ ਲੜ ਲੱਗ ਗਈ, ਭਾਵੇਂ ਉਹ ਮੁੰਡਾ ਨਸ਼ੇੜੀ ਹੋਵੇ, ਭਾਵੇਂ ਮੁੰਡਾ ਵੈਸੇ ਹੀ ਕਲੇਸੀ ਹੋਵੇ, ਭਾਵੇਂ ਉਹ ਮੁੰਡਾ ਸਾਡੀ ਧੀ ਨੂੰ ਮੂੰਹ ਪਾਣੀ ਨਾ ਧਰਦਾ ਹੋਵੇ, ਹੋਰ ਪਾਸੇ ਮੂੰਹ ਮਾਰਦਾ ਫਿਰਦਾ ਹੋਵੇ, ਕੋਈ ਵੀ ਨੁਕਸ ਹੋ ਸਕਦਾ ਮੁੰਡਿਆਂ 'ਚ। ਕੋਈ ਜ਼ਰੂਰੀ ਨਹੀਂ ਵੀ ਇਕੱਲੀਆਂ ਧੀਆਂ ਹੀ ਨੁਕਸਦਾਰ ਹੁੰਦੀਆਂ ਨੇ। ਹੁਣ ਆਹ ਥੋੜ੍ਹੇ ਦਿਨਾਂ 'ਚ ਕਿੰਨਾ ਆਪਾਂ ਨੇ ਤਿੰਨ ਚਾਰ ਕੇਸ ਇਕੱਠੇ ਦੇਖ ਲਏ ਜਿੱਥੇ ਧੀਆਂ ਦੀ ਮੌਤ ਹੋਈ ਹੈ। ਬਈ ਜਾਣੀ ਜੋ ਸੁਣਨ 'ਚ ਆਉਂਦਾ ਸਮਾਜ 'ਚ, ਲੋਕੀ ਕੀ ਕਰਦੇ ਆ, ਕੁੜੀਆਂ ਨੂੰ ਗਾਇਆਂ ਮੱਝਾਂ ਸਮਝਦੇ ਨੇ ਵੀ ਕੋਈ ਗੱਲ ਨਹੀਂ, ਇਹਨੂੰ ਵਰਤ ਕੇ ਦੇਖ ਲਓ, ਇਹ ਨਾ ਪਸੰਦ ਆਈ ਹੋਰ ਸਹੀ, ਸਾਲ ਦੋ ਸਾਲ 'ਚ ਤਲਾਕ ਦੇ ਦਿੰਦੇ ਨੇ ਜਾਂ ਫਿਰ ਊਂ ਗੱਡੀ ਚੜ੍ਹਾ ਦਿੰਦੇ ਨੇ। ਤੁਸੀਂ ਪਹਿਲਾਂ ਇਹ ਸੋਚੋ, ਕਿਸੇ ਦੀ ਧੀ ਨੂੰ ਮਾਰਨ ਮੁਕਾਉਣ ਤੋਂ ਪਹਿਲਾਂ ਤੁਸੀਂ ਇਹ ਸੋਚੋ ਵੀ ਚੰਗੇ ਇਨਸਾਨਾਂ ਤੋਂ ਭਰਿੰਡ ਨਹੀਂ ਮਰਦੀ। ਇਹ ਲੋਕ ਧੀਆਂ ਦੀ ਬਲੀ ਪਤਾ ਨਹੀਂ ਕਿਵੇਂ ਦੇ ਦਿੰਦੇ ਨੇ, ਕਿਵੇਂ ਘਰ ਦੀਆਂ ਨੂੰਹਾਂ ਨੂੰ ਮਾਰ ਦਿੰਦੇ ਨੇ। ਅਗਲੇ ਮਾੜੀ ਤੋਂ ਮਾੜੀ ਨਾਲ ਟਾਈਮ ਕੱਢ ਲੈਂਦੇ ਨੇ। ਹੁਣ ਤਾਂ ਕੱਪੜਿਆਂ ਵਾਂਗੂ ਬਹੂਆਂ ਬਦਲ ਲੈਂਦੇ ਨੇ ਅਗਲੇ। ਮਾੜੀ ਜਿਹੀ ਅਗਲੀ ਨੇ ਤਿੜਫਿੜ ਕਰੀ ਨਹੀਂ ਔਰ ਤਲਾਕ ਦਿੱਤਾ ਨਹੀਂ।
ਜਿਹੜਾ ਤਲਾਕ ਹੈ, ਉਹ ਵੀ ਕੋਈ ਮੌਤ ਤੋਂ ਘੱਟ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਕਿਸੇ ਦੀ ਧੀ ਨੂੰ ਪਸੰਦ ਕਰਦੇ ਹਾਂ, ਅਸੀਂ ਪੂਰਾ ਪਤਾ ਕਰਦੇ ਹਾਂ। ਕਈ ਵਾਰ ਅਸੀਂ ਮੁੰਡੇ ਵਾਲੇ ਵੀ ਫੁੱਲੇ ਫਿਰੀ ਜਾਂਦੇ ਹਾਂ ਵੀ ਅਸੀਂ ਮੁੰਡਾ ਐਡੇ ਤਕੜੇ ਘਰ ਵਿਆਹਿਆ, ਉਹਨਾਂ ਦਾ ਤਾਂ ਐਡਾ ਕਾਰੋਬਾਰ ਹੈ, ਉਹਨਾਂ ਦਾ ਤਾਂ ਜੇ ਕਾਰੋਬਾਰ ਹੈ, ਵੋ ਕਾਰੋਬਾਰ ਹੈ, ਫੈਕਟਰੀਆਂ ਖੜ੍ਹੀਆਂ, ਕਾਰਖਾਨੇ ਚੱਲਦੇ ਆ, ਜੇ ਹੁੰਦਾ, ਵੋ ਹੁੰਦਾ। ਅਸੀਂ ਲੋਕਾਂ ਕੋਲ ਹੁੱਬਦੇ ਫਿਰਦੇ ਹਾਂ। ਫਿਰ ਉਹ ਧੀ 'ਚ ਮਾਮੂਲੀ ਵੀ ਕੋਈ ਘਾਟ ਹੋਵੇ ਨਾ, ਕੋਈ ਸੁਭਾਵਿਕ ਘਾਟ ਹੋਵੇ, ਕੋਈ ਧੀ ਭੈਣ ਮਾੜੀ ਮੋਟੀ ਸੁਭਾਅ ਦੀ, ਕਹਿੰਦੇ ਹੁੰਦੇ ਆ ਕੌੜੀ ਕਸੈਲੀ ਹੋਵੇ, ਗੱਲ ਮੂੰਹ 'ਤੇ ਕਹਿਣੇ ਵਾਲੀ ਹੋਵੇ, ਫਿਰ ਥੋਤੇ ਇੰਨੀ ਕੁ ਬਰਦਾਸ਼ਤ ਤਾਂ ਹੁੰਦੀ ਨਹੀਂ। ਪਹਿਲਾਂ ਤੁਸੀਂ ਅਗਲੇ ਦਾ ਕਾਰੋਬਾਰ ਦੇਖ ਕੇ ਰਿਸ਼ਤੇ ਕਰ ਲੈਂਦੇ ਹੋ। ਕਾਰੋਬਾਰ ਤਾਂ ਅਸੀਂ ਕੁੜੀ ਵਾਲਿਆਂ ਦਾ ਤਾਂ ਦੇਖੀਏ ਜੇ ਅਸੀਂ ਉੱਥੇ ਕੁੜੀ ਵਿਆਹੁਣੀ ਹੋਵੇ। ਅਸੀਂ ਮੁੰਡਾ ਵਿਆਹੁਣਾ ਹੈ, ਅਸੀਂ ਅਗਲੇ ਦੇ ਰੋਜ਼ ਤਾਂ ਜਾ ਕੇ ਬੈਠਣਾ ਨਹੀਂ, ਕਿਉਂਕਿ ਉੱਥੇ ਸਾਡੀ ਵਾਹਵਾ ਸ਼ਾਵਾ ਹੁੰਦੀ ਹੈ। ਜਾਂ ਸਾਡੇ ਚਾਰ ਰਿਸ਼ਤੇਦਾਰ ਜਾਂਦੇ ਆ, ਫਿਰ ਅਸੀਂ ਦਿਖਾਉਣਾ ਹੁੰਦਾ ਵੀ ਮੇਰੇ ਮੁੰਡੇ ਦੇ ਸਹੁਰੇ ਇੰਨੇ ਤਕੜੇ ਨੇ। ਅਸੀਂ ਤਾਂ ਕਰਕੇ ਇੱਦਾਂ ਦਿਆਂ ਨਾਲ ਟੱਕਰ ਲੈਂਦੇ ਹਾਂ, ਠੀਕ ਹੈ। ਇੱਕ ਤਾਂ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਧੀਆਂ ਦੀ ਜ਼ਿੰਦਗੀ ਰੋਲ ਦਿੰਦੇ ਨੇ। ਪਰ ਮੈਂ ਧੀਆਂ ਵਾਲਿਆਂ ਨੂੰ ਕਹਿੰਦੀ ਹਾਂ, ਮੈਂ ਧੀਆਂ ਵਾਲਿਆਂ ਨੂੰ ਕਹਿੰਦੀ ਹਾਂ ਬਈ ਤੁਸੀਂ ਵਰ ਚੰਗਾ ਟੋਲਿਆ ਕਰੋ, ਨਾ ਕਿ ਘਰ ਚੰਗਾ। ਘਰ ਥੋੜ੍ਹਾ ਬਹੁਤਾ ਘੱਟ ਚੱਲ ਜੂ। ਜਿੱਥੇ ਸਾਡੀ ਧੀ ਨੂੰ ਸਮਝਣੇ ਵਾਲਾ ਸਾਹਮਣੇ ਤੋਂ ਮੁੰਡਾ ਨਹੀਂ ਨਾ ਹੈਗਾ, ਉਹਦਾ ਆਦਮੀ ਉਹਨੂੰ ਸਮਝਣੇ ਵਾਲਾ ਨਹੀਂ, ਉਹਦੇ ਜਜ਼ਬਾਤਾਂ ਨੂੰ ਸਮਝਣੇ ਵਾਲਾ ਨਹੀਂ, ਉਹਨਾਂ ਦੇ ਖਿਆਲ ਨਹੀਂ ਆਪਸ ਵਿੱਚ ਮਿਲਦੇ, ਵਿਚਾਰ ਨਹੀਂ ਮਿਲਦੇ, ਉੱਥੇ ਸਾਰੀ ਜ਼ਿੰਦਗੀ ਬੱਚੇ ਖੁਸ਼ ਨਹੀਂ ਰਹਿ ਸਕਦੇ। ਅਖੀਰ ਨੂੰ ਦੋਏ ਕਦਮ ਹੁੰਦੇ ਆ, ਜਾਂ ਮੌਤ ਜਾਂ ਫਿਰ ਤਲਾਕ। ਅਸੀਂ ਦੋਏ ਕੁੜੀ ਵਾਲੇ ਵੀ ਮੁੰਡੇ ਵਾਲੇ ਵੀ ਇੱਦਾਂ ਦੇ ਪਰਿਵਾਰ ਹੁੰਦੇ ਨੇ ਦਿਖਾਵੇ ਵਾਲੇ। ਉੱਧਰ ਮੁੰਡੇ ਵਾਲੇ ਪੂਰਾ ਜ਼ੋਰ ਲਾ ਦਿੰਦੇ ਨੇ ਬਈ ਅਸੀਂ ਆਪਣਾ ਮੁੰਡਾ ਤਕੜੇ ਤੋਂ ਤਕੜੇ ਘਰ ਵਿਆਹੀਏ, ਖਬਰ ਅਗਲਾ ਕੀ ਦਾਜ ਵਿੱਚ ਜਹਾਜ਼ ਦੇ ਦੂਗਾ। ਉੱਧਰ ਕੁੜੀ ਵਾਲਿਆਂ ਦਾ ਜ਼ੋਰ ਹੁੰਦਾ ਬਈ ਅਸੀਂ ਤਕੜੇ ਤੋਂ ਤਕੜੇ ਘਰ ਆਪਣੀ ਧੀ ਵਿਆਹੀਏ। ਤਕੜੇ ਘਰਾਂ ਨਾਲ ਧੀਆਂ ਨੂੰ ਭਾਗ ਨਹੀਂ ਲੱਗਦੇ, ਤਕੜੇ ਘਰਾਂ ਨਾਲ ਧੀਆਂ ਨੂੰ ਸੁੱਖ ਨਹੀਂ ਮਿਲਦੇ। ਸੁੱਖ ਇਨਸਾਨ ਦੇ ਕਰਮਾਂ ਦਾ ਹੈ। ਸੁੱਖ ਤਾਂ ਏ ਜੇ ਜੀਵਨ ਸਾਥੀ ਸਾਡੇ ਨਾਲ ਸਹਿਮਤ ਹੈ, ਜੀਵਨ ਸਾਥੀ ਧੀ ਨੂੰ ਖੁਸ਼ ਰੱਖਦਾ ਹੈ, ਉਹਦੇ ਜਜ਼ਬਾਤਾਂ ਨੂੰ ਸਮਝਦਾ ਹੈ, ਉਹਦੀ ਕਹਿੰਦੇ ਹੁੰਦੇ ਨੇ ਵੀ ਗੱਲਬਾਤ ਨੂੰ ਸਮਝਦਾ ਹੈ, ਉਹਦੇ ਦੁੱਖ ਸੁੱਖ ਦਾ ਸਾਂਝੀ ਹੈ, ਤਾਂ ਧੀ ਸੁਖੀ ਹੈ। ਅਸੀਂ ਖੱਬੀ ਖਾਨਾਂ ਤੋਂ ਖੱਬੀ ਖਾਨ ਘਰਾਂ 'ਚ ਵੀ ਧੀਆਂ ਨੂੰਹਾਂ ਰੋਂਦੀਆਂ ਦੇਖੀਆਂ ਨੇ। ਖੱਬੀ ਖਾਨ ਤੋਂ ਖੱਬੀ ਖਾਨ, ਜਿਹੜੇ ਅਸੀਂ ਕਹਿੰਦੇ ਆ, ਜਿਹੜੇ ਅਗਲੇ ਕਹਿੰਦੇ ਆ ਵੀ ਅਸੀਂ ਲਾਟੀ ਆਂ, ਬਹੁਤ ਖੱਬੀ ਖਾਨ ਹੈ, ਅਸੀਂ ਲੈਂਡਲੋਰਡ ਹੈ, ਸਾਡੇ ਕੋਲ ਤਾਂ ਰਪੌੜ ਬਹੁਤ ਹੈ, ਉੱਥੇ ਧੀਆਂ ਰੋਂਦੀਆਂ ਦੇਖੀਆਂ ਨੇ ਨੂੰਹਾਂ ਘਰਾਂ ਦੀਆਂ।
ਅਗਲੇ ਕੱਪੜੇ ਵਾਂਗੂੰ ਬਦਲ ਲੈਂਦੇ ਨੇ ਬਹੂ ਨੂੰ, ਕੱਪੜੇ ਵਾਂਗੂੰ, ਵੀ ਚੱਲ ਤੂੰ, ਅਸੀਂ ਤਾਂ ਸੰਝ ਨੂੰ ਮੁੰਡਾ ਵਿਆਹ ਲਈਏ, ਸਾਡੇ ਕੋਲ ਕਾਹਦਾ ਘਾਟਾ ਹੈ। ਅਗਲੇ ਆਹ ਧੌਂਸ ਦਿੰਦੇ ਨੇ। ਤਾਂ ਹੀ ਮੈਂ ਕਹਿੰਦੀ ਆ ਬਈ ਘਰ ਮਾੜਾ ਮੋਟਾ ਘੱਟ ਚੱਲ ਜੂ, ਪਰ ਵਰ ਚੰਗਾ ਟੋਲਿਆ ਕਰੋ, ਜਿੱਥੇ ਤੁਹਾਡੀ ਧੀ ਦੀਆਂ ਖੁਸ਼ੀਆਂ ਦੀ ਪਰਵਾਹ ਕੀਤੀ ਜਾਵੇ। ਠੀਕ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਅਗਲਾ ਜੋ ਕੰਮ ਕਰਨਾ ਕਰ ਦਿੰਦਾ ਹੈ, ਬਾਅਦ 'ਚੋਂ ਜੋ ਮਰਜ਼ੀ ਹੋਈ ਜਾਵੇ, ਬਾਅਦ 'ਚੋਂ ਜੋ ਮਰਜ਼ੀ ਹੋਈ ਜਾਵੇ, ਅਗਲਾ ਬਾਅਦ ਦੀ ਨਹੀਂ ਸੋਚਦਾ। ਠੀਕ ਹੈ ਜੀ। ਬਈ ਸੋਈ ਗੱਲਾਂ, ਧੀਆਂ ਨੂੰ ਕਦੇ ਵੀ ਤੁਸੀਂ ਵਰ ਟੋਲਣ ਜਾਂਦੇ ਹੋ, ਮੈਂ ਤਾਂ ਕਹਿੰਦੀ ਆ ਵੀ ਪੂਰੀਆਂ ਜੜ੍ਹਾਂ ਫੋਲਿਆ ਕਰੋ ਅਗਲੇ ਦੀਆਂ, ਪੂਰਾ ਅਗਲੇ ਦਾ ਅਤਾ ਪਤਾ ਲਿਆ ਕਰੋ, ਪਿੰਡ 'ਚੋਂ ਵੀ ਪਤਾ ਕਰੋ, ਆਲੇ ਦੁਆਲੇ ਤੋਂ ਵੀ ਪਤਾ ਕਰੋ, ਬੰਨੇ ਚੰਨੇ 'ਚ ਵੀ ਪਤਾ ਹੁੰਦਾ ਅਗਲੇ ਨੂੰ, ਮਾੜੇ ਬੰਦੇ ਦਾ ਵੀ, ਚੰਗੇ ਬੰਦੇ ਦਾ ਵੀ। ਅਸੀਂ ਇਕੱਲਾ ਜ਼ੋਰ ਦਿਖਾਵੇ 'ਤੇ ਲਾ ਦਿੰਦੇ ਹਾਂ ਵੀ ਸਾਡੇ ਰਿਸ਼ਤੇਦਾਰ ਸਾਡੀ ਸੋਭਾ ਕਰਨ ਵੀ ਕੁੜੀ ਐਡੇ ਤਕੜੇ ਘਰ ਵਿਆਹੀ ਹੈ। ਉਹ ਜਿਹੜੇ ਘਰ 'ਚ ਧੀ ਵਸੀ ਓ ਨਾ, ਫਿਰ ਉਹ ਤਕੜਾ ਘਰ ਵੀ ਕੀ ਫੋੜੇ ਰਗੜ ਕੇ ਲਾਉਣਾ ਹੈ? ਅਸੀਂ ਐਡਾ ਘਰ ਕੀ ਫੋੜੇ ਰਗੜ ਕੇ ਲਾਉਣਾ ਹੈ, ਜਿੱਥੇ ਸਾਡੀ ਧੀ ਦਾ ਵਸੇਬਾ ਹੀ ਨਹੀਂ ਹੋਇਆ। ਬਹੁਤੇ ਜਵਾਕਾਂ ਨੂੰ ਰੱਖ ਲੈਂਦੇ ਨੇ, ਨੂੰਹਾਂ ਨੂੰ ਤਲਾਕ ਦੇ ਦਿੰਦੇ ਨੇ। ਉਹ ਜਵਾਕ ਨਾ ਘਰ ਦਾ ਨਾ ਘਾਟ ਦਾ। ਦੂਈ ਮਾਂ ਆਊਗੀ, ਪਤਾ ਨਹੀਂ ਕਹੀ ਜਿਹੀ ਆਊਗੀ। ਬਹੁਤੇ ਤਲਾਕ ਵੀ ਨਹੀਂ ਦਿੰਦੇ, ਅੱਧ ਵਿਚਾਲੇ ਰਿਸ਼ਤਿਆਂ ਨੂੰ ਲਮਕਾ ਦਿੰਦੇ ਨੇ, ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ ਚੰਗੀਆਂ ਚੰਗੀਆਂ ਕੁੜੀਆਂ ਦੀਆਂ। ਸੋਈ ਗੱਲਾਂ ਨੇ, ਬੰਦੇ ਚੰਗੇ ਟੋਲਿਆ ਕਰੋ, ਬੰਦੇ ਚੰਗੇ ਟੋਲਿਆ ਕਰੋ। ਲੋਕਾਂ ਦੇ ਹਊਏ ਲਈ, ਰਿਸ਼ਤੇਦਾਰਾਂ ਨੂੰ ਆਪਣੀ ਠੁੱਕ ਦਿਖਾਉਣ ਲਈ ਆਪਣੇ ਬੱਚੇ ਦੀ ਜ਼ਿੰਦਗੀ ਦਾਅ 'ਤੇ ਨਾ ਲਾ ਦਿਆ ਕਰੋ। ਬੱਚੇ ਦੀ ਜ਼ਿੰਦਗੀ ਦਾਅ 'ਤੇ ਨਾ। ਤੁਸੀਂ ਵਿਆਹ ਕਰਕੇ ਪਰਾਂ ਹੋ ਜਾਣਾ, ਜ਼ਿੰਦਗੀ ਧੀ ਨੇ ਕੱਟਣੀ ਹੈ ਉਹਨਾਂ ਚੰਗੇ ਮਾੜੇ ਲੋਕਾਂ 'ਚ। ਅਸੀਂ ਇੱਕ ਵਾਰ ਸੁਣ ਲਾਂਗੇ, ਦੋ ਵਾਰ ਸੁਣ ਲਾਂਗੇ, 10 ਵਾਰ ਧੀ ਦਾ ਦੁੱਖ ਸੁਣ ਲਾਂਗੇ, ਅਖੀਰ ਨੂੰ ਕਈ ਵਾਰ ਮਾਪੇ ਵੀ ਅੱਕ ਜਾਂਦੇ ਆ ਵੀ ਕੁੜੀਏ ਕੋਈ ਗੱਲ ਨਹੀਂ, ਹੁਣ ਬੈਠੀ ਰਹਿ, ਦੱਬ ਘੁੱਟ ਕੇ ਕੱਢ ਲੈ ਟਾਈਮ। ਕਈ ਵਾਰ ਤਾਂ ਧੀ ਭੈਣ ਦੱਬ ਘੁੱਟ ਕੇ ਟਾਈਮ ਕੱਢ ਲੈਂਦੀ ਹੈ, ਕਈ ਵਾਰ ਅਗਲਾ ਦੱਬ ਘੁੱਟ ਕੇ ਵੀ ਟਾਈਮ ਕੱਢਣ ਨਹੀਂ ਦਿੰਦਾ, ਮਰਨ 'ਤੇ ਮਜਬੂਰ ਕਰ ਦਿੰਦਾ ਹੈ। ਬਈ ਸੋਈ ਗੱਲਾਂ ਨੇ। ਅਸੀਂ ਤਾਂ ਇੱਥੇ ਥਾਈਂ ਵੀ ਦੇਖਿਆ ਹੋਇਆ ਬਈ ਜੇ ਨਾ ਉਹ ਕਹਿੰਦੇ ਹੁੰਦੇ ਨੇ, ਕਿਸੇ ਨੂੰ ਕਿਸੇ ਨੇ ਦੱਸਿਆ ਬਈ ਭਾਈ ਮੁੰਡਾ ਫਲਾਣੇ ਪਿੰਡ, ਬਈ 20-22 ਕਿੱਲੇ ਮੁੰਡੇ ਨੂੰ ਜ਼ਮੀਨ ਦੇ ਆਉਂਦੇ ਆ। ਕਹਿੰਦੇ ਕੁੜੀ ਦਾ ਪਿਓ ਦੇਖਣ ਚਲੇ ਗਿਆ। ਜਦੋਂ ਕੁੜੀ ਦਾ ਪਿਓ ਦੇਖਣ ਚਲੇ ਗਿਆ, ਕਿਸੇ ਨੇ ਵਿੱਚੋਂ ਕਹਿ ਤਾ, ਭਾਈ ਜ਼ਮੀਨ ਹੈ ਜ਼ਮੀਨ ਹੈ, ਮੁੰਡਾ ਤਾਂ ਸਿਰੇ ਦਾ ਨਸ਼ੇੜੀ ਹੈ, ਸੰਝ ਮਰ ਜਾਵੇ ਭਾਵੇਂ ਸਵੇਰ ਮਰ ਜਾਵੇ, ਵੀ ਤੁਸੀਂ ਇਹੋ ਜਿਹੇ ਮੁੰਡੇ ਨੂੰ ਰਿਸ਼ਤਾ ਕਰੋਗੇ? ਕੁੜੀ ਦੇ ਬਾਪ ਦੀ ਸੋਚ ਦੇਖ ਲਓ ਕਿੰਨੀ ਘਟੀਆ ਹੈ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੇਰੀ ਕੁੜੀ ਤਾਂ ਕਹਿੰਦਾ ਬਹਿ ਕੇ ਵੀ ਖਾ ਲੂਗੀ, ਕਹਿੰਦਾ ਇੰਨੀ ਜ਼ਮੀਨ 'ਤੇ, ਜੇ ਕਹਿੰਦਾ ਸਾਲਾ ਮਰ ਵੀ ਜਾਊਗਾ ਤਾਂ ਵੀ ਕੀ ਹੈ। ਭਾਈ ਧੀਆਂ ਵੱਸਦੀਆਂ ਆਦਮੀਆਂ ਦੇ ਹੁੰਦੀਆਂ ਨੇ, ਜਵਾਈ ਭਾਈ ਦੇ ਵਸਣਾ ਧੀ ਨੇ, ਨਾ ਕਿ ਜ਼ਮੀਨ ਦੇ। ਉਹ ਕਹਿੰਦੇ ਹੁੰਦੇ ਨੇ ਨਾ, ਤੀਵੀਂ ਦੀ ਕੀਮਤ ਰੂੜੀ ਦੇ ਕੂੜੇ ਵਰਗੀ ਹੋ ਜਾਂਦੀ ਹੈ ਜਿਹਦਾ ਆਦਮੀ ਮੁੱਕ ਜਵੇ। ਅੰਦਰ ਵੜਦੀ ਹੈ ਚੂਹੇ ਖਾਨੇ ਆ, ਬਾਹਰ ਨਿਕਲਦੀ ਹੈ ਕੌਣ ਠੁੰਗਾ ਮਾਰਦੇ ਨੇ। ਇਹ ਜ਼ਮਾਨਾ ਨਹੀਂ ਟਿਕਣ ਦਿੰਦਾ ਕਿਸੇ ਨੂੰ। ਧੀਆਂ ਦੀਆਂ ਜ਼ਿੰਦਗੀਆਂ ਨਾਲ ਖੇਡਿਆ ਨਾ ਕਰੋ। ਦਿਖਾਵਿਆਂ 'ਚ ਫਸ ਗਈ ਦੁਨੀਆ, ਦਿਖਾਵਿਆਂ 'ਚ, ਬੜੇ ਬੜੇ ਹਊਇਆਂ 'ਚ। ਬੰਦੇ ਟੋਲਿਆ ਕਰੋ, ਖਾਨਦਾਨੀ, ਅਕਲ ਵਾਲੇ, ਸੂਝਵਾਨ, ਲਿਆਕਤ ਵਾਲੇ। ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਪੈਸਾ ਤਾਂ ਕੰਜਰਾਂ ਕੋਲ ਵੀ ਬਹੁਤ ਹੁੰਦਾ, ਪਰ ਜਿਹੜੇ ਲਿਆਕਤੀ ਇਨਸਾਨ ਨੇ, ਖਾਨਦਾਨੀਆਂ ਨੇ, ਇਹ ਬਹੁਤ ਔਖੀਆਂ ਲੱਭਦੀਆਂ ਨੇ। ਧੀਆਂ ਵਾਲੇ ਵੀ ਅੰਨੇ ਹੋਏ ਹੋਏ ਨੇ, ਜਿਹਦੇ ਦੇਖਿਆ ਮਾੜਾ ਮੋਟਾ ਬੜੱਪਣ, ਉਹਦਾ ਹੀ ਧੀ ਨੂੰ ਧੱਕ ਦਿੰਦੇ ਨੇ, ਉਹਦਾ ਹੀ ਤੋਰ ਦਿੰਦੇ ਨੇ, ਬਾਅਦ ਚੋਂ ਕੁਛ ਹੋਈ ਜਾਵੇ। ਵੀ ਸੋਈ ਗੱਲਾਂ, ਅਸੀਂ ਧੀ ਵੀ ਤੋਰ ਦਿੰਦੇ ਹਾਂ, ਘਰ ਵੀ ਲੁਟਾ ਦਿੰਦੇ ਹਾਂ, ਫਿਰ ਸਾਡੇ ਹੱਥ ਪੱਲੇ ਕੁਛ ਵੀ ਨਹੀਂ ਰਹਿੰਦਾ। ਕਈ ਵਾਰ ਧੀ ਵੀ ਹੱਥੋਂ ਲੰਘ ਜਾਂਦੀ ਹੈ, ਕਈ ਵਾਰ ਧੀ ਸਾਡੇ ਗੋਡੇ ਕੋਲ ਬਹਿ ਜਾਂਦੀ ਆ ਕੇ, ਸਾਰੀ ਜ਼ਿੰਦਗੀ ਦਾ ਰੋਣ ਪੈ ਜਾਂਦਾ। ਵੀ ਸੋਈ ਗੱਲਾਂ, ਧੀ ਤੋਰਨੀ ਹੁੰਦੀ ਹੈ ਧੀ, ਕੋਈ ਗੈਂ ਮੈਂਸ ਨਹੀਂ ਤੋਰਨੀ ਹੁੰਦੀ। ਵੀ ਕੋਈ ਗੱਲ ਨਹੀਂ, ਆਹ ਨਹੀਂ ਵਧੀਆ ਨਿਕਲੀ ਹੈਗੀ, ਅਗਲਾ ਹੋਰ ਲੈ ਆਊ। ਤਿੰਨ ਪੁਸ਼ਤਾਂ ਦਾ ਰਿਸ਼ਤਾ ਇਹ, ਤਿੰਨ ਪੁਸ਼ਤਾਂ ਦਾ। ਦੇਖ ਪਰਖ ਕੇ ਕਰਿਆ ਕਰੋ। ਹੁਣ ਦੁਨੀਆ 'ਤੇ ਬਹੁਤ ਓਹਲੇ ਨੇ, ਬਹੁਤ ਝੂਠ ਤੂਫਾਨ ਚੱਲਦਾ ਹੈ। ਦੁਨੀਆ ਦਿਖਾਉਂਦੀ ਕੁਛ ਹੋਰ ਹੈ, ਹੁੰਦਾ ਕੁਛ ਹੋਰ ਹੈ। ਠੀਕ ਹੈ ਜੀ। ਬਈ ਸੋਈ ਗੱਲਾਂ ਨੇ, ਬਹੁਤ ਦੇਖ ਪਰਖ ਕੇ ਰਿਸ਼ਤੇ ਕਰਿਆ ਕਰੋ। ਜੇ ਸਾਨੂੰ ਆਪ ਨੂੰ ਨਹੀਂ ਨਾ ਕੁਛ ਪਤਾ ਲੱਗਦਾ, ਅੱਜ ਦੇ ਸਮੇਂ 'ਚ ਤਾਂ ਸਾਨੂੰ ਕਮਰੇ 'ਚ ਬੈਠਿਆਂ ਨੂੰ ਦੁਨੀਆ ਭਰ ਦੀਆਂ ਖਬਰਾਂ ਦਾ ਪਤਾ ਲੱਗਦਾ ਬਈ ਦੁਨੀਆ 'ਤੇ ਅੱਗ ਕਿਹੋ ਜਿਹੀ ਬਰਸਦੀ ਹੈ। ਅਸੀਂ ਜੇ ਫੇਰ ਵੀ ਦੇਖ ਕੇ ਸਿਆਣੇ ਨਾ ਹੋਏ, ਚੁਸਤ ਨਾ ਹੋਏ, ਫੇਰ ਨਹੀਂ ਸਾਡਾ ਕੁਛ ਬਣਨਾ। ਫਿਰ ਤਾਂ ਅਸੀਂ ਇੱਕਣੇ ਦੁਨੀਆ ਤੋਂ ਸਿਰ ਕਟਵਾਉਂਦੇ ਰਹਿਣਾ, ਇੱਕਣੇ ਸਾਡੀਆਂ ਧੀਆਂ ਨੇ ਰੋਂਦੀਆਂ ਰਹਿਣਾ। ਠੀਕ ਹੈ ਜੀ। ਅਸੀਂ ਇੱਕਣੇ ਜ਼ਮਾਨੇ ਦੇ ਸ਼ਿਕਾਰ ਹੁੰਦੇ ਰਹਿਣਾ। ਸੋਈ ਗੱਲਾਂ ਨੇ, ਅੱਖਾਂ ਖੋਲ੍ਹ ਕੇ, ਖੁੱਲ੍ਹੇ ਦਿਮਾਗ ਨਾਲ, ਖੁੱਲ੍ਹੇ ਕੰਨਾਂ ਨਾਲ, ਐਨ ਚੁਸਤ ਚੁਕੰਨ ਹੋ ਕੇ ਤਾਂ ਧੀ ਦਾ ਰਿਸ਼ਤਾ ਤੈਅ ਕਰਿਆ ਕਰੋ, ਤਾਂ ਧੀ ਦਾ ਰਿਸ਼ਤਾ ਤੈਅ ਕਰਿਆ ਕਰੋ। ਕੱਲੀਆਂ ਚਮਕਾਂ ਧਮਕਾਂ ਨਾ ਦੇਖਿਆ ਕਰੋ, ਬਹੁਤ ਕੁਛ ਹੁੰਦਾ। ਜਿਹੜੇ ਘਾਤੀ ਲੋਕ ਨੇ ਉਹ ਤਾਂ ਸਭ ਕੁਛ ਹੀ ਦੇਖ ਲੈਂਦੇ ਨੇ ਫਿਰ। ਠੀਕ ਹੈ ਜੀ। ਸੋਈ ਗੱਲਾਂ ਬਹੁਤ ਦੇਖ ਪਰਖ ਕੇ ਕਰਨੇ ਵਾਲੀਆਂ ਗੱਲਾਂ, ਕਿਉਂਕਿ ਸਾਡੀਆਂ ਧੀਆਂ ਦੀ ਜ਼ਿੰਦਗੀ ਦਾ ਸਵਾਲ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।